ਸੋ ਨਿਰਭੈ।
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਆਈ ਜਾ। ਵਾਲਮੀਕੀ ਸ਼ਕਤੀ ਅਮਰ ਹੈ। ਵਾਲਮੀਕੀ ਸ਼ਕਤੀ
ਅਮਰ ਹੈ।
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਇੱਧਰ ਇੱਧਰ ਕਰੀਓ, ਗਾੜੀ ਲਓ, ਉੱਥੇ ਨਹੀਂ ਗਾੜੀ ਪਤਾ ਗਿਆ। ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਸ੍ਰੀ ਸ੍ਰੀ ਇੱਕ ਸੌ ਅੱਠ ਸਤਿਗੁਰੂ ਗਿਆਨਨਾਥ ਮਹਾਰਾਜ ਕੀ ਜੈ। ਜੋ ਕਿ ਅੱਜ ਭਗਵਾਨ ਵਾਲਮੀਕਿ ਸਮਾਜ ਸੇਵਾ ਸੋਸਾਇਟੀ ਰਜਿਸਟਰ ਪੰਜਾਬ ਭਾਰਤ ਵੱਲੋਂ ਸਾਡੇ ਸੋਨੂ ਬਾਬਾ ਜੀ ਮੁੱਖ ਸੰਚਾਲਕ ਔਰ ਰਜੇਸ਼ ਕੁਮਾਰ ਜੱਸੀ ਜੀ ਕੌਮੀ ਚੇਅਰਮੈਨ, ਪਰਮਜੀਤ ਸਿੰਘ ਕੌਮੀ ਚੇਅਰਮੈਨ ਔਰ ਮੇਰੀ ਭੈਣ ਰਾਜਵੀਰ ਕੌਰ ਮਹਿਲਾ ਵਿੰਗ ਦੀ ਚੇਅਰਮੈਨ ਔਰ ਮੇਰੀ ਭੈਣ ਜਿਹੜੀ ਪਿੰਡ ਬੌਲੀਆਂ ਤੋਂ ਕੌਮੀ ਚੇਅਰਮੈਨ ਮਹਿਲਾ ਵਿੰਗ ਦੀ ਔਰ ਹਰਪ੍ਰੀਤ ਕੌਰ ਜਿਹੜੀ ਮੇਰੀ ਭੈਣ ਮਹਿਲਾ ਵਿੰਗ ਦੀ ਚੇਅਰਮੈਨ, ਵੱਖ-ਵੱਖ ਅਹੁਦੇਦਾਰ ਅੱਜ ਇਕੱਠੇ ਹੋ ਕੇ ਜਿਹੜੇ ਵੱਖ-ਵੱਖ ਨਿਯੁਕਤੀ ਪੱਤਰ ਸਾਰਿਆਂ ਨੂੰ ਸੌਂਪੇ ਗਏ ਆ ਭਗਵਾਨ ਵਾਲਮੀਕ ਸਮਾਜ ਸੇਵਾ ਸੋਸਾਇਟੀ ਰਜਿਸਟਰ ਪੰਜਾਬ ਭਾਰਤ ਵੱਲੋਂ। ਉਮੀਦ ਕਰਦੇ ਆ ਕਿ ਤਨੋਂ ਤੇ ਮਨੋਂ ਸੇਵਾ ਨਿਭਾਉਣਗੇ, ਮੋਢੇ ਨਾਲ ਮੋਢਾ ਲਾ ਕੇ ਸਾਡੇ ਨਾਲ ਸੇਵਾ ਕਰਨਗੇ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜੈ ਵਾਲਮੀਕੀ, ਹਰ ਹਰ ਵਾਲਮੀਕੀ। ਮੈਂ ਤੁਹਾਡਾ ਆਪਣਾ ਪੰਮਾ ਬੋਲੀਆਂ, ਕੌਮੀ ਚੇਅਰਮੈਨ, ਤੇ ਅੱਜ ਅਸੀਂ ਵੱਖੋ ਵੱਖ ਅਹੁਦੇ ਦਿੱਤੇ ਨੇ ਵੀਰਾਂ ਨੂੰ ਤੇ ਇਹਨਾਂ ਨੂੰ ਨਿਯੁਕਤ ਕੀਤਾ ਵਾ। ਅੱਜ ਆਪੋ ਆਪਣੇ ਅਹੁਦਿਆਂ ਤੇ ਆਪੋ ਆਪਣੀ ਜ਼ਿੰਮੇਵਾਰੀ ਸਮਝ ਕੇ ਕੰਮ ਕਰਨਗੇ ਤੇ ਅਸੀਂ ਬਹੁਤ ਹੀ ਧੰਨਵਾਦ ਕਰਦੇ ਹਾਂ ਸਾਡੇ ਇਹ ਬਾਬਾ ਲਾਡੀਨਾਥ ਜੀ ਦਾ, ਜਿਨ੍ਹਾਂ ਨੇ ਅੱਜ ਇਸ ਮੰਜ਼ਿਲ ਤੱਕ ਪਹੁੰਚਾਇਆ ਹੈ। ਸੋ ਇਹ ਨਹੀਂ ਕਹਿੰਦਾ, ਜੈ ਵਾਲਮੀਕੀ, ਹਰ ਹਰ ਵਾਲਮੀਕੀ।